ਅੱਜ ਮੈਂ soyabean ਯਾਨੀ ਕਿ ਵੜੀਆਂ ਦੀ ਸਬਜ਼ੀ ਨਾ ਬਹੁਤ ਹੀ ਅਲੱਗ ਤੇ ਨਵੇਂ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰ ਰਹੀ ਹਾਂ। ਬਹੁਤ ਹੀ ਜ਼ਿਆਦਾ ਲਾਜਵਾਬ ਬਣਦੀ ਹੈ ਜੀ, ਚਟਪਟੀ ਮਸਾਲੇਦਾਰ ਬਣਦੀ ਹੈ। ਘਰ ਦੇ ਨਾਰਮਲ ਮਸਾਲਿਆਂ ਦੇ ਵਿੱਚ ਆਪਾਂ ਇਹਨੂੰ ਨਾ ਬਣਾ ਕੇ ਤਿਆਰ ਕਰਾਂਗੇ। ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ, ਤੁਸੀਂ ਉਂਗਲੀਆਂ ਹੀ ਚੱਟਦੇ ਰਹਿ ਜਾਓਗੇ। ਤੇ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਚਲੋ ਜੀ, ਆਪਾਂ ਸਬਜ਼ੀ ਦੀ ਰੈਸਪੀ ਬਣਾਉਣੀ ਸ਼ੁਰੂ ਕਰਦੇ ਹਾਂ। ਉਹਦੇ ਲਈ ਇੱਥੇ ਮੈਂ ਵੜੀਆਂ ਲਈਆਂ ਸੀ, ਉਹਨਾਂ ਨੂੰ ਪਹਿਲਾਂ ਹੀ ਨਾ ਗਰਮ ਪਾਣੀ ਦੇ ਵਿੱਚ ਅੱਧੇ ਘੰਟੇ ਲਈ ਭਿਉਂ ਕੇ ਰੱਖ ਦਿੱਤੀਆਂ ਸੀ ਤੇ ਦੇਖੋ ਵੜੀਆਂ ਆਪਣੀਆਂ ਕਾਫੀ ਫੁੱਲ ਗਈਆਂ ਨੇ। ਫਿਰ ਵੜੀਆਂ ਨੂੰ ਨਾ ਸਾਫ਼ ਪਾਣੀ ਨਾਲ ਧੋ ਕੇ ਆਪਾਂ ਜਾਲੀ ਵਿੱਚ ਪਾ ਕੇ ਰੱਖ ਦਿਆਂਗੇ। ਤੇ ਨਾਲ ਹੀ ਇੱਥੇ ਮੈਂ ਲਈਆਂ ਦੋ ਸ਼ਿਮਲਾ ਮਿਰਚਾਂ, ਇਸ ਤਰ੍ਹਾਂ ਥੋੜ੍ਹੀਆਂ ਮੋਟੀਆਂ ਤੇ ਲੰਮੀਆਂ ਕੱਟ ਲਿਆ, ਇੱਕ ਪਿਆਜ਼ ਤੇ ਇੱਕ ਟਮਾਟਰ ਲਿਆ ਹੈ ਜੀ। ਤੇ ਸਾਰੇ ਇਸ ਤਰ੍ਹਾਂ ਆਪਾਂ ਨੂੰ ਨਾ ਸਲਾਈਸ ਵੱਡੇ ਕਰ ਲੈਣੇ ਆ, ਪੀਸਾਂ ਦੇ ਵਿੱਚ ਕੱਟ ਲੈਣਾ ਹੈ। ਤੇ ਵੜੀਆਂ ਨੂੰ ਨਾ ਫਿਰ ਚੰਗੀ ਤਰ੍ਹਾਂ ਨਿਚੋੜ ਕੇ ਪਾ ਲਵਾਂਗੇ ਖੁੱਲੇ ਬਰਤਨ ਯਾਨੀ ਭਾਂਡੇ ਦੇ ਵਿੱਚ। ਤੇ ਨਾਲ ਹੀ ਫਿਰ ਜੋ ਆਪਾਂ ਸਬਜ਼ੀਆਂ ਕੱਟ ਕੇ ਤਿਆਰ ਕੀਤੀਆਂ, ਸ਼ਿਮਲਾ ਮਿਰਚ, ਪਿਆਜ਼ ਅਤੇ ਟਮਾਟਰ, ਉਹ ਵੀ ਪਾ ਦਿਆਂਗੇ। ਤੇ ਆਪਾਂ ਇਹਨਾਂ ਦੀ ਮੈਰੀਨੇਸ਼ਨ ਕਰਨੀ ਆ ਜੀ। ਤੇ ਇਹਦੇ ਵਿੱਚ ਪਾਵਾਂਗੇ ਸਵਾਦ ਅਨੁਸਾਰ ਮਸਾਲੇ। ਸਭ ਤੋਂ ਪਹਿਲਾਂ ਲਾਲ ਮਿਰਚ ਪਾਊਡਰ, ਹਲਦੀ ਪਾਊਡਰ, ਨਮਕ ਤੇ ਕਸੂਰੀ ਮੇਥੀ। ਤੁਸੀਂ ਚਾਹੋ ਇੱਥੇ ਹਰੀ ਮਿਰਚ, ਅਦਰਕ ਲਸਣ ਵੀ ਕੁੱਟ ਕੇ ਪਾ ਸਕਦੇ ਹੋ ਮੈਰੀਨੇਸ਼ਨ ਦੇ ਵਿੱਚ। ਤੇ ਮੈਂ ਇੱਥੇ ਦੋ ਤੋਂ ਤਿੰਨ ਚਮਚ ਲਏ ਆ ਜੀ ਦਹੀਂ ਦੇ, ਦਹੀਂ ਜ਼ਿਆਦਾ ਖੱਟੀ ਨਹੀਂ ਹੈਗੀ। ਤੇ ਵਿੱਚ ਇੱਕ ਚਮਚ ਵੇਸਣ ਦਾ ਪਾ ਕੇ ਇਹਨਾਂ ਨੂੰ ਨਾ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜਿਹੜਾ ਘੋਲ ਬਣਾ ਕੇ ਤਿਆਰ ਕੀਤਾ ਦਹੀਂ ਤੇ ਵੇਸਣ ਦਾ, ਉਹ ਪਾ ਦੇਣਾ ਇਹਦੇ ਵਿੱਚ ਵੜੀਆਂ ਦੇ ਤੇ ਸਬਜ਼ੀਆਂ ਦੇ, ਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਨਾ। ਤੇ ਆਪਾਂ ਇਹਦੀ ਮੈਰੀਨੇਸ਼ਨ ਕਰ ਲੈਣੀ ਹੈ ਕਿ ਚੰਗੀ ਤਰ੍ਹਾਂ ਸਾਰੀ ਕੋਟਿੰਗ ਨਾ ਦਹੀਂ ਦੀ ਸਬਜ਼ੀਆਂ ਦੇ ਉੱਪਰ ਲੱਗ ਜਾਵੇ, soyabean ਦੇ ਉੱਪਰ ਲੱਗ ਜਾਵੇ। ਤੇ ਬਹੁਤ ਹੀ ਲਾਜਵਾਬ ਸਬਜ਼ੀ ਬਣਦੀ ਹੈ, ਤੁਸੀਂ ਕਦੇ ਪਹਿਲਾਂ ਨਹੀਂ ਖਾਧੀ ਹੋਣੀ, ਜ਼ਰੂਰ ਇੱਕ ਵਾਰੀ ਬਣਾ ਕੇ ਦੇਖਿਓ। ਤੇ ਫਿਰ ਆਪਾਂ ਇਹਨੂੰ ਢੱਕ ਕੇ ਜੀ ਰੈਸਟ ਦਿਆਂਗੇ ਪੰਦਰਾਂ ਮਿੰਟ ਤੋਂ ਲੈ ਕੇ ਅੱਧੇ ਘੰਟੇ ਤੱਕ। ਦੂਸਰੀ ਸਾਈਡ ਇੱਥੇ ਮੈਂ ਨਾ ਲਿਆ ਏ ਸੁੱਕਾ ਧਨੀਆ ਲਿਆ ਸੀਗਾ ਤੇ ਨਾਲ ਹੀ ਲਾਲ ਮਿਰਚਾਂ ਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿੱਤੀਆਂ ਸੀਗੀਆਂ ਦਸ ਮਿੰਟ ਪਹਿਲਾਂ, ਤੇ ਕੁੱਟਣ ਦੇ ਵਿੱਚ ਆਸਾਨੀ ਹੋ ਜਾਂਦੀ ਹੈ। ਤੁਸੀਂ ਇਹਨਾਂ ਨੂੰ ਬਿਲਕੁਲ ਹੀ ਫਾਈਨ ਵੀ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਵਰਤ ਸਕਦੇ ਹੋ, ਕੁੰਡੇ ਦੇ ਵਿੱਚ ਵੀ। ਇਹਦੇ ਨਾਲ ਜਿਹੜੀ ਗਰੇਵੀ ਹੈ ਨਾ, ਮਤਲਬ ਸਬਜ਼ੀ ਦੇ ਵਿੱਚ ਟੇਸਟ ਬਹੁਤ ਵਧੀਆ ਆਉਂਦਾ। ਇਸ ਲਈ ਲਾਲ ਮਿਰਚ ਨੂੰ ਮੈਂ ਪਾਣੀ ਦੇ ਵਿੱਚੋਂ ਬਾਹਰ ਕੱਢ ਕੇ ਤੇ ਨਾਲ ਹੀ ਸੁੱਕਾ ਧਨੀਆ ਸੀ ਜਿਹੜਾ, ਉਹਨੂੰ ਆਪਾਂ ਕੁੱਟ ਲੈਣਾ ਹੈ। ਤੇ ਉਨੀ ਦੇਰ ਦੂਸਰੀ ਸਾਈਡ ਇੱਕ ਕੜਾਈ ਰੱਖੀ ਹੈ ਗੈਸ ਦੇ ਉੱਪਰ, ਤੇ ਉਹਦੇ ਵਿੱਚ ਇੱਥੇ ਮੈਂ ਤਿੰਨ ਚਮਚ ਲਏ ਆ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਹੈ ਜਿਵੇਂ ਹੀ ਗਰਮ ਹੋ ਗਿਆ ਨਾ, ਤੇ ਇਹਦੇ ਵਿੱਚ ਜੋ ਆਪਾਂ ਸਬਜ਼ੀਆਂ ਨੂੰ ਤੇ soyabean ਨੂੰ, ਵੜੀਆਂ ਨੂੰ ਮੈਰੀਨੇਟ ਕਰਕੇ ਰੱਖਿਆ ਹੋਇਆ ਸੀ, ਉਹ ਆਪਾਂ ਪਾ ਦੇਣੀ ਆ ਜੀ ਕੜਾਈ ਦੇ ਵਿੱਚ ਤੇਲ ਗਰਮ ਹੋਣ ਦੇ। ਤੇ ਆਪਾਂ ਇਹਨੂੰ ਪਕਾਉਣਾ ਹੈ ਲਗਾਤਾਰ। ਪਹਿਲਾਂ ਆਪਾਂ ਹਿਲਾਉਂਦੇ ਹੋਏ ਨੇ ਇਹਨੂੰ ਦੋ ਤੋਂ ਤਿੰਨ ਮਿੰਟ ਪਕਾਵਾਂਗੇ, ਕਿਉਂਕਿ ਜਿਹੜਾ ਦਹੀਂ ਦੇ ਵਿੱਚ ਆਪਾਂ ਵੇਸਣ ਪਾਇਆ ਨਾ, ਉਹਦੇ ਨਾਲ ਜਿਹੜੀ ਸਬਜ਼ੀ ਨੀਚੇ ਲੱਗ ਜਾਂਦੀ ਹੈ। ਤੇ ਬਸ ਹਿਲਾਉਂਦਾ ਰਹਿਣਾ ਹੈ। ਜੇ ਤੁਹਾਨੂੰ ਲੱਗਦਾ ਜ਼ਿਆਦਾ ਨੀਚੇ ਲੱਗੇ ਤਾਂ ਤੁਸੀਂ ਇੱਥੇ ਇੱਕ ਚਮਚ ਹੋਰ ਤੇਲ ਜਾਂ ਘਿਓ ਦੀ ਵਰਤੋਂ ਕਰ ਸਕਦੇ ਹੋ।
ਬਸ ਇਸੇ ਤਰ੍ਹਾਂ ਮਿਕਸ ਕਰਦੇ ਜਾਣਾ ਜੀ। ਤਿੰਨ ਮਿੰਟ ਪਕਾਉਣ ਤੋਂ ਬਾਅਦ ਫਿਰ ਆਪਾਂ ਇਹਨੂੰ ਢੱਕ ਕੇ ਪਕਾ ਲਾਂਗੇ। ਉਦੋਂ ਤੱਕ ਢੱਕ ਕੇ ਪਕਾਉਣਾ ਹੈ ਕਿ ਨਰਮ ਹੋ ਜਾਣ। ਜਿਹੜੀਆਂ ਵੜੀਆਂ ਸੀ ਪਹਿਲਾਂ ਹੀ ਮੈਂ ਗਰਮ ਪਾਣੀ ਦੇ ਵਿੱਚ ਭਿਉਂਤੀਆਂ ਹੋਈਆਂ ਸੀ, ਤੁਸੀਂ ਉਬਾਲ ਕੇ ਵੀ ਉਹਨਾਂ ਦੀ ਵਰਤੋਂ ਕਰ ਸਕਦੇ ਹੋ। ਤੇ ਉਨੀ ਦੇਰ ਦੂਸਰੀ ਸਾਈਡ ਆਪਾਂ ਤੜਕਾ ਤਿਆਰ ਕਰ ਲੈਂਦੇ ਹਾਂ ਜੀ। ਜਿੰਨੀ ਦੇਰ ਆਪਣੀ ਸਬਜ਼ੀ ਪੱਕ ਰਹੀ ਹੈ, ਆਪਾਂ ਘੱਟ ਸੇਕ ਤੇ ਸਬਜ਼ੀ ਪਕਾਉਣੀ ਹੈ। ਦੂਸਰੀ ਸਾਈਡ ਵੀ ਮੈਂ ਦੋ ਚਮਚ ਲਏ ਆ ਸਰ੍ਹੋਂ ਦਾ ਤੇਲ ਹੈ ਜੀ। ਫਰਾਈ ਪੈਨ ਦੇ ਵਿੱਚ ਤੇਲ ਗਰਮ ਹੋ ਗਿਆ, ਫਿਰ ਜੀਰਾ ਪਾ ਦਿੱਤਾ, ਫਿਰ ਪਿਆਜ਼ ਇਸ ਤਰ੍ਹਾਂ ਬਿਲਕੁਲ ਬਰੀਕ ਕੱਟ ਕੇ ਨਾ ਫਾਈਨ, ਫਿਰ ਪਾ ਕੇ ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਜਿਵੇਂ ਹੀ ਆਪਣੇ ਪਿਆਜ਼ਾਂ ਦਾ ਰੰਗ ਕੱਚਾ ਗੁਲਾਬੀ ਜਿਹਾ ਹੋ ਗਿਆ ਨਾ, ਫਿਰ ਇਹਦੇ ਵਿੱਚ ਅਦਰਕ ਲਸਣ ਬਿਲਕੁਲ ਮੈਂ ਬਰੀਕ ਕੁੱਟ ਕੇ ਪਾਇਆ ਹੈ। ਤੁਸੀਂ ਕੱਟ ਕੇ ਵੀ ਪਾ ਸਕਦੇ ਹੋ, ਪੇਸਟ ਵੀ ਪਾ ਸਕਦੇ ਹੋ। ਤੇ ਫਿਰ ਆਪਾਂ ਪਿਆਜ਼ਾਂ ਨੂੰ ਯਾਨੀ ਕਿ ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਤੇ ਫਿਰ ਇਹਦੇ ਵਿੱਚ ਪਾਵਾਂਗੇ ਜੋ ਆਪਾਂ ਲਾਲ ਮਿਰਚ ਅਤੇ ਸੁੱਕੇ ਧਨੀਏ ਦਾ ਨਾ ਪੇਸਟ ਬਣਾ ਕੇ ਤਿਆਰ ਕੀਤੀ ਹੈ ਕੁੰਡੇ ਦੇ ਵਿੱਚ। ਤੁਸੀਂ ਮਿਕਸੀ ਦੇ ਵਿੱਚ ਵੀ ਬਣਾ ਕੇ ਇਹਨੂੰ ਪਾ ਸਕਦੇ ਹੋ, ਉਹ ਪਾ ਦਿੱਤੀ ਹੈ। ਨਾਲ ਹੀ ਇੱਥੇ ਮੈਂ ਇੱਕ ਟਮਾਟਰ ਵੱਡੇ ਸਾਈਜ਼ ਦਾ, ਉਹਨੂੰ ਵੀ ਮੈਂ ਕੱਦੂਕਸ਼ ਕਰ ਲਿਆ ਸੀ, ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰਕੇ ਤੜਕੇ ਨੂੰ ਪਕਾਉਣਾ ਹੈ। ਟਮਾਟਰ ਆਪਣੇ ਇੱਥੇ ਨਰਮ ਹੋ ਚੁੱਕੇ ਜੀ, ਵੇਖੋ ਲਗਾਤਾਰ ਹਿਲਾਉਂਦੇ ਜਾਵਾਂਗੇ ਤੇ ਤੜਕੇ ਨੂੰ ਭੁੰਨਦੇ ਜਾਵਾਂਗੇ ਕਿ ਜਿਹੜਾ ਇਹਦੇ ਵਿੱਚ ਆਪਾਂ ਤੇਲ ਪਾਇਆ ਨਾ ਉਹ ਅਲੱਗ ਹੋ ਜੇ। ਤੜਕਾ ਵਧੀਆ ਭੁੰਨਿਆ ਹੋਊਗਾ ਤੇ ਆਪਣੀ ਸਬਜ਼ੀ ਵੀ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਚੰਗੀ ਤਰ੍ਹਾਂ ਪਕਾਉਣ ਤੋਂ ਬਾਅਦ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਪਾ ਦਿਆਂਗੀ ਜੀ। ਬਿਲਕੁਲ ਵੀ ਮੈਂ ਜਿਹਦੇ ਵਿੱਚ ਕੁੱਟਿਆ ਸੀ ਨਾ ਧਨੀਆ ਤੇ ਲਾਲ ਮਿਰਚ, ਉਹੀ ਕੁੰਡੇ ਨੂੰ ਧੋ ਕੇ ਥੋੜ੍ਹਾ ਜਿਹਾ ਪਾਣੀ ਪਾ ਦਿੱਤਾ। ਇਹਦੇ ਨਾਲ ਵੀ ਨਾ ਜਿਹੜਾ ਪਾਣੀ ਪਾ ਕੇ ਆਪਾਂ ਤੜਕੇ ਨੂੰ ਪਕਾਵਾਂਗੇ ਤਾਂ ਹੋਰ ਵੀ ਜ਼ਿਆਦਾ ਵਧੀਆ ਟੇਸਟ ਆਊਗਾ। ਬਸ ਇਸੇ ਤਰ੍ਹਾਂ ਬਿਲਕੁਲ ਆਪਣਾ ਦੇਖੋ ਤੜਕੇ ਦਾ ਤੇਲ ਅਲੱਗ ਹੋਣਾ ਸ਼ੁਰੂ ਹੋ ਗਿਆ, ਪਕਾਉਂਦੇ ਜਾਣਾ ਹੈ। ਤੜਕਾ ਆਪਣਾ ਬਣ ਕੇ ਤਿਆਰ ਆ। ਆਪਾਂ ਇਹਨੂੰ ਇੱਕ ਵਾਰੀ ਘੱਟ ਸੇਕ ਤੇ ਰੱਖਾਂਗੇ। ਦੂਸਰੀ ਸਾਈਡ ਨਾਲ ਆਪਾਂ ਚੈੱਕ ਕਰ ਲੈਂਦੇ ਹਾਂ ਸਬਜ਼ੀ। ਸਬਜ਼ੀ ਨੂੰ ਮੈਂ ਵਿੱਚ ਦੀ ਇੱਕ ਦੋ ਵਾਰੀ ਨੀਚੇ ਹਿਲਾ ਦਿੱਤਾ ਸੀ ਜੀ, ਤੇ ਆਪਾਂ ਘੱਟ ਸੇਕ ਤੇ ਹੀ ਰੱਖਣਾ ਹੈ, ਫਿਰ ਵੀ ਇਹ ਨੀਚੇ ਲੱਗ ਰਹੀ ਸੀਗੀ। ਤੇ ਪਰ ਲਗਾਤਾਰ ਹਿਲਾਉਂਦੇ ਵੀ ਰਹਿਣਾ ਵਿੱਚ ਵਿੱਚ ਦੀ, ਤੇ ਸੇਕ ਬਿਲਕੁਲ ਘੱਟ ਰੱਖਣਾ ਹੈ ਤੇ ਸਬਜ਼ੀ ਨੂੰ ਆਪਾਂ ਪਕਾਉਂਦੇ ਜਾਣਾ ਹੈ। ਤੇ ਦੂਸਰੀ ਸਾਈਡ ਸਬਜ਼ੀ ਵੀ ਇੱਥੇ ਆਪਣੀ ਨਰਮ ਹੋ ਚੁੱਕੀ ਹੈ ਜੀ, ਤੜਕਾ ਵੀ ਆਪਣਾ ਬਣ ਗਿਆ ਹੈ ਤੇ ਮੈਂ ਤੜਕੇ ਨੂੰ ਪਾ ਦਿੱਤਾ ਸਬਜ਼ੀ ਦੇ ਵਿੱਚ। ਸਬਜ਼ੀ ਤੜਕੇ ਦੇ ਵਿੱਚ ਪਾਓ ਜਾਂ ਤੜਕਾ ਸਬਜ਼ੀ ਦੇ ਵਿੱਚ ਪਾਓ, ਇੱਕ ਹੀ ਗੱਲ ਆ। ਮੈਂ ਤੜਕਾ ਜਿਹੜਾ ਸਬਜ਼ੀ ਦੇ ਵਿੱਚ ਪਾ ਦਿੱਤਾ। ਸਬਜ਼ੀ ਦੇ ਵਿੱਚ ਪਾ ਕੇ ਇਹਨੂੰ ਤੜਕੇ ਨੂੰ ਤੇ ਸਬਜ਼ੀ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ।
ਸਬਜ਼ੀ ਦੇ ਵਿੱਚ ਮਿਕਸ ਕਰਕੇ ਜੀ ਆਪਾਂ ਇੱਕ ਤੋਂ ਦੋ ਮਿੰਟ ਇਸੇ ਤਰ੍ਹਾਂ ਪਕਾਵਾਂਗੇ ਤੇ ਫਿਰ ਥੋੜਾ ਜਿਹਾ ਆਪਾਂ ਇਹਨੂੰ ਨਾ ਢੱਕ ਕੇ ਪਕਾ ਲਵਾਂਗੇ ਕਿ ਜਿਹੜਾ ਇਹਦੇ ਵਿੱਚ ਥੋੜਾ ਪਾਣੀ ਦਿਖ ਰਿਹਾ ਨਾ, ਜਿਹੜਾ ਆਪਣਾ ਬਿਲਕੁਲ ਡਰਾਈ ਹੋ ਜੇ ਤੇ ਸਬਜ਼ੀ ਬਿਲਕੁਲ ਵੀ ਆਪਣੀ ਸੌਫਟ ਹੋ ਜੇ, ਵੜੀਆਂ ਖਾਣ ਦੇ ਵਿੱਚ ਜਿਹੜੀਆਂ ਸਖਤ ਨਾ ਰਹਿਣ। ਵੈਸੇ ਸਬਜ਼ੀ ਆਪਣੀ ਪੱਕ ਚੁੱਕੀ ਸੀ ਜੀ, ਫਿਰ ਵੀ ਮੈਂ ਇਹਨੂੰ ਤਿੰਨ ਮਿੰਟ ਹੋਰ, ਯਾਨੀ ਕਿ ਤੜਕਾ ਪਾਉਣ ਤੋਂ ਪੰਜ ਛੇ ਮਿੰਟ ਹੋਰ ਪਕਾ ਲਿਆ ਬਾਅਦ ਵਿੱਚ, ਬਟ ਬਿਲਕੁਲ ਘੱਟ ਸੇਕ ਤੇ। ਤੇ ਸਬਜ਼ੀ ਆਪਣੀ ਬਣ ਕੇ ਤਿਆਰ ਆ। ਉੱਪਰ ਦੀ ਪਾਵਾਂਗੇ ਜੀ ਆਪਾਂ ਫਰੈਸ਼ ਹਰਾ ਧਨੀਆ। ਹਰਾ ਧਨੀਆ ਪਾ ਕੇ ਮਿਕਸ ਕਰ ਲਵਾਂਗੇ ਤੇ ਬਹੁਤ ਹੀ ਚਟਪਟੀ ਲਾਜਵਾਬ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਤੁਸੀਂ ਕਦੇ ਨਹੀਂ ਬਣਾਈ ਹੋਣੀ, ਇੱਕ ਵਾਰੀ ਜ਼ਰੂਰ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ। ਨਵਾਂ ਤੇ ਬਿਲਕੁਲ ਅਲੱਗ ਤਰੀਕਾ ਇਸ ਤਰੀਕੇ ਦੇ ਨਾਲ ਨਾ ਵਾਕਈ ਬਹੁਤ ਹੀ ਸਵਾਦ ਲੱਗਦੀ ਹੈ। ਸਬਜ਼ੀ ਬਣ ਕੇ ਤਿਆਰ ਹੈ ਤੇ ਗਰਮਾ ਗਰਮ ਸਬਜ਼ੀ ਨੂੰ ਆਪਾਂ ਸਰਵ ਕਰਾਂਗੇ ਤੇ ਫਿਰ ਆਪਾਂ ਇਹਨੂੰ ਖਾਵਾਂਗੇ। ਤੇ ਰੋਟੀ ਦੇ ਨਾਲ ਖਾ ਲਓ ਤੁਸੀਂ, ਚੌਲਾਂ ਦੇ ਨਾਲ ਖਾ ਲਓ, ਬਹੁਤ ਹੀ ਜ਼ਬਰਦਸਤ ਇਹਦਾ ਟੇਸਟ ਆਉਂਦਾ ਤੇ ਸਾਰਿਆਂ ਨੇ ਇੰਨੀ ਪਸੰਦ ਕੀਤੀ ਨਾ, ਤੇ ਹੁਣ ਮੈਂ ਹਮੇਸ਼ਾ ਇਸ ਤਰੀਕੇ ਦੇ ਨਾਲ ਹੀ ਬਣਾਉਂਦੀ ਹਾਂ। ਮੇਰੀ ਬੇਟੀ ਨੇ ਤਾਂ ਚਿਕਨ ਸਮਝ ਕੇ ਹੀ ਜਿਹੜੀਆਂ ਵੜੀਆਂ ਨਾ ਖਾ ਲਈਆਂ ਕਿ ਮੰਮੀ ਨੇ ਚਿਕਨ ਬਣਾਇਆ ਹੈ, ਵਾਕਈ ਬਹੁਤ ਸਵਾਦ ਬਣੀ ਸੀ। ਤੁਹਾਨੂੰ ਇਹ ਸਬਜ਼ੀ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਫਰੈਂਡ ਸਰਕਲ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਈ ਰੱਖਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨਵੀਂ ਟੇਸਟੀ ਰੈਸਪੀ ਨਾਲ। ਸਤਿ ਸ਼੍ਰੀ ਅਕਾਲ।